ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਪਿਓ ਨੇ ਆਪਣੀ ਧੀ ਨੂੰ ਹੀ ਨਹਿਰ ਦੇ ਵਿੱਚ ਦੋਵੇਂ ਹੱਥ ਬੰਨ੍ਹ ਕੇ ਸੁੱਟ ਦਿੱਤਾ। ਇਹ ਪੂਰਾ ਮਾਮਲਾ ਸੁਣ ਕੇ ਤੁਹਾਡੀ ਰੂਹ ਕੰਬ ਉੱਠੇਗੀ ਕਿ ਕੋਈ ਪਿਓ ਆਪਣੀ ਧੀ ਦੇ ਨਾਲ ਇਸ ਤਰੀਕੇ ਦੇ ਨਾਲ ਕਿਵੇਂ ਕਰ ਸਕਦਾ ਹੈ। ਪਿਓ ਨੂੰ ਸਿਰਫ ਸ਼ੱਕ ਸੀ ਕਿ ਉਸ ਦੀ ਧੀ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ। ਇਸ ਸ਼ੱਕ ਦੇ ਚੱਲਦਿਆਂ ਹੀ ਪਿਓ ਨੇ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਦੱਸਣਯੋਗ ਹੈ ਕਿ ਪਿਓ ਨੇ ਇਸ ਸਾਰੀ ਚੀਜ਼ ਦੀ ਵੀਡੀਓ ਵੀ ਬਣਾਈ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੀ ਕੁੜੀ ਨੂੰ ਹੱਥ ਬੰਨ੍ਹ ਕੇ ਲੈ ਕੇ ਆਉਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਉਹ ਉਸ ਨੂੰ ਧੱਕਾ ਦੇ ਦਿੰਦਾ ਹੈ, ਤੇ ਉਸ ਤੋਂ ਬਾਅਦ ਇਹ ਜਿਹੜੀ ਸਾਰੀ ਵੀਡੀਓ ਇਹ ਕੈਮਰੇ ਦੇ ਵਿੱਚ ਵੀ ਇਹ ਰਿਕਾਰਡ ਕੀਤੀ ਜਾਂਦੀ ਹੈ ਪਿਓ ਦੇ ਵੱਲੋਂ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਿਓ ਨੇ ਹੀ ਆਪਣੀ ਧੀ ਨੂੰ ਇਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਕਿ ਦੋਵੇਂ ਹੱਥ ਪਹਿਲਾਂ ਤਾਂ ਪਿਓ ਉਸਦੇ ਜਿਹੜਾ ਕਿ ਬੰਨ ਬੰਨ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਧੱਕਾ ਮਾਰ ਦਿੰਦਾ ਹੈ। ਤੇ ਇਸ ਸਾਰੇ ਦੇ ਪਿੱਛੇ ਸਿਰਫ ਗੱਲ ਇੰਨੀ ਸੀ ਕਿ ਪਿਓ ਨੂੰ ਸ਼ੱਕ ਸੀ, ਤਾਂ ਬਹਿ ਕੇ ਵੀ ਇਹ ਗੱਲ ਸੁਲਝਾਈ ਜਾ ਸਕਦੀ ਸੀ। ਪਿਓ ਆਪਣੀ ਧੀ ਦੇ ਨਾਲ ਬਹਿ ਕੇ ਵੀ ਗੱਲ ਕਰ ਸਕਦਾ ਸੀ, ਸਮਝਾ ਸਕਦਾ ਸੀ, ਪਰ ਇੰਨਾ ਵੱਡਾ ਕਦਮ ਇਸ ਪਿਓ ਦੇ ਵੱਲੋਂ ਚੱਕਿਆ ਗਿਆ। ਤਾਂ ਜਦੋਂ police ਨੂੰ ਇਸ ਮਾਮਲੇ ਦੇ ਬਾਰੇ ਪਤਾ ਲੱਗਦਾ ਹੈ ਤਾਂ ਮੌਕੇ ਤੇ police ਪਹੁੰਚਦੀ ਹੈ, ਪਿਓ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਤੇ ਧੀ ਦੀ ਜਿਹੜੀ ਕਿ ਮ੍ਰਿਤਕ ਦੇਹ ਆ ਉਸ ਦੀ ਭਾਲ ਵੀ police ਦੇ ਵੱਲੋਂ ਕੀਤੀ ਜਾ ਰਹੀ ਹੈ ਨਹਿਰ ਦੇ ਵਿੱਚ।
ਚੱਲ ਦੱਸ ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ ਦੱਸੀ? ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ,
ਨਹੀਂ ਇਹਨੂੰ ਜਾਣ ਦੇ ਇਧਰ ਆ।
ਰੁਕ ਜਾ ਨਾ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਲਓ, ਕੱਟਿਆ ਗਿਆ ਏ, ਕੱਟਿਆ ਗਿਆ ਫੋਨ।
ਚੱਲ ਮਰ,
ਹਾਏ ਪ੍ਰੀਤ ਰਾਣੀ, ਹਾਏ ਮੈਂ ਮਰ ਗਈ ਪ੍ਰੀਤਾ ਮੇਰੀ ਨੀ।
ਮਰਨ ਦੇ, ਬਾਏ ਬਾਏ, ਮਰਨ ਦੇ। ਚੱਲ ਪਰਲੇ ਪਾਸੇ,
ਹਾਏ ਪ੍ਰੀਤਾ,
ਬਾਏ ਬਾਏ, ਮਰਨ ਦੇ।
ਪ੍ਰੀਤਾ ਮਰ ਗਿਆ ਪ੍ਰੀਤ,
ਮਰ ਗਈ ਆ, ਅਸੀਂ ਸੱਟਤੀ ਆ ਦੋਵਾਂ ਜੀਆਂ ਨੇ। ਹੂੰ
ਪ੍ਰੀਤ ਨਹੀਂ, ਪ੍ਰੀਤ ਡੈਡੀ,
ਜਾਣ ਦੇ।
ਮੰਮੀ, ਪ੍ਰੀਤ ਕਿਉਂ ਕੀਤਾ ਇਹਨੇ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀ ਆ ਇਹ।
ਮੈਂ ਵੀ ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ
ਹੂੰ, ਤੂੰ ਦੂਜੀਆਂ ਨਹੀਂ ਸਾਂਭਣੀਆਂ? ਚੱਲ।
ਪ੍ਰੀਤ ਡੈਡੀ,
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ, ਸੀ ਸੱਟਤਾ।
ਪ੍ਰੀਤ ਡੈਡੀ, ਮੈਂ ਵੀ ਚੱਲੀ ਉਹਦੇ ਨਾਲ।
ਹੂੰ
ਕਿੱਥੇ ਗਈ ਜਿਹੜੀ ਮੇਰੀ ਕੁੜੀ?
ਦਫਾਨ ਤੇ
ਪ੍ਰੀਤ ਡੈਡੀ ਸੱਚੀ।
ਪ੍ਰੀਤ ਡੈਡੀ।
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਤੂੰ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ, ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ, ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ, ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹ ਮੇਰੇ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉੱਦਣ ਆਇਆ, ਮੈਂ ਕਿਹਾ, ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ, ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਕੋਲ ਹੁੰਦਾ ਤਾਂ।
ਕਿਹੜੀ ਨਹਿਰਾਂ 'ਚ ਸੁੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਹਸਪੀਟਲ ਤੋਂ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ ਹਾਂਜੀ, ਮੈਂ ਆਪ ਹੀ।